ਨੱਬੇ ਪਰਸੈਂਟ ਲੋਕਾਂ ਨੂੰ ਨਹੀਂ ਪਤਾ ਕਿ ਨਾਭਾ ਰਿਆਸਤ ਦੇ ਇਸ ਪਿੰਡ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਸਤਾਰਾਂ ਦਿਨ ਲਈ ਆਏ ਸੀ। ਅੱਜ ਵੀ ਇਸ ਗੁਰੂ ਘਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀਆਂ ਕਈ ਨਿਸ਼ਾਨੀਆਂ ਪਈਆਂ ਨੇ। ਅੱਜ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਨਾਭਾ ਰਿਆਸਤ ਦੇ ਇੱਕ ਛੋਟੇ ਜਿਹੇ ਪਿੰਡ, ਪਿੰਡ ਛੀਂਟ ਵਾਲੇ, ਜਿਹੜਾ ਕਿ ਇੱਕ ਮਨਸੂਰਪੁਰ ਨਾਂ ਦੇ ਨਾਲ ਜਾਣਿਆ ਜਾਂਦਾ ਸੀ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਸੰਸਾਰਿਕ ਯਾਤਰਾ ਕਰ ਰਹੇ ਸੀਗੇ ਤਾਂ ਉਹ ਇੱਕ ਮਾਲਵੇ ਦੇ ਛੋਟੇ ਜਿਹੇ ਪਿੰਡ, ਪਿੰਡ ਛੀਂਟ ਵਾਲੇ ਦੇ ਵਿੱਚ। ਇੱਥੋਂ ਦੇ ਵਸਨੀਕ ਭਗਤ ਚੰਨਣ ਮੱਲ ਜੜਾ ਜੀ ਨੇ ਬੜੇ ਆਦਰ ਮਾਣ ਸਤਿਕਾਰ ਨਾਲ ਗੁਰੂ ਨਾਨਕ ਦੇਵ ਜੀ ਦਾ ਆਸਣ ਆ ਜਿਹੜਾ ਉਹ ਆਪਣੇ ਚਵਾਰੇ ਦੇ ਵਿੱਚ ਲਵਾਇਆ ਸੀਗਾ। ਗੁਰੂ ਨਾਨਕ ਦੇਵ ਜੀ ਤਕਰੀਬਨ ਸਤਾਰਾਂ ਦਿਨ ਤੱਕ ਉਸ ਚਵਾਰੇ 'ਚ ਰਹੇ। ਜਿਸ ਭਗਤ ਦੇ ਚਵਾਰੇ ਵਿੱਚ ਗੁਰੂ ਨਾਨਕ ਦੇਵ ਜੀ ਠਹਿਰੇ ਸੀਗੇ, ਉਸ ਭਗਤ ਨੇ ਸਾਰੇ ਪਿੰਡ ਨੂੰ ਬ੍ਰਹਮ ਭੋਜ ਕੀਤਾ ਸੀਗਾ, ਜਿਸ ਵਿੱਚ ਕਿ ਸਾਰੇ ਧਰਮਾਂ ਦੇ ਆ ਕੇ ਬ੍ਰਹਮ ਭੋਜ ਛਕਣ ਲੱਗੇ। ਤੇ ਇਹ ਨੇ ਉਹ ਚਵਾਰਾ ਸਾਹਿਬ ਦੇ ਚੁਗਾਠ, ਜਿਨ੍ਹਾਂ ਦੇ ਕਿ ਤੁਸੀਂ ਦਰਸ਼ਨ ਕਰ ਸਕਦੇ ਹੋ। ਕਮੈਂਟਾਂ ਵਿੱਚ ਵਾਹਿਗੁਰੂ ਜਰੂਰ ਲਿਖਿਓ। ਤੇ ਜਿਸ ਟਾਈਮ ਭਗਤ ਜੀ ਬ੍ਰਹਮ ਭੋਜ ਛਕਾ ਰਹੇ ਸੀ, ਉਸ ਟਾਈਮ ਉਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਤੇ ਉਸ ਟਾਈਮ ਬ੍ਰਹਮ ਭੋਜ ਛਕਣ ਆਏ ਬ੍ਰਾਹਮਣਾਂ ਨੇ ਆਖਿਆ ਕਿ ਤੇਰੇ ਘਰ ਤਾਂ ਖੱਤਰੀ ਨੇ ਜਨਮ ਲਿਆ, ਅਸੀਂ ਇਹ ਅਪਵਿੱਤਰ ਭੋਜਨ ਨਹੀਂ ਛਕਾਂਗੇ। ਤੇ ਇਹ ਸੁਣ ਕੇ ਗੁਰੂ ਨਾਨਕ ਦੇਵ ਜੀ ਨੇ ਆਸਾ ਦੀ ਵਾਰ ਦੇ ਵਿੱਚ ਪਵਿੱਤਰ ਅੰਕਤੀਆਂ ਦਾ ਉਚਾਰਨ ਕੀਤਾ, ਜੋ ਕਿ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਤੇ ਵਾਹਿਗੁਰੂ ਜਰੂਰ ਲਿਖਿਓ ਕੌਣ ਕੌਣ ਇਸ ਗੁਰਦੁਆਰੇ ਦੇ ਵਿੱਚ ਪਹਿਲਾਂ ਆਇਆ। ਤੇ ਇਸ ਪਾਵਨ ਪਵਿੱਤਰ ਸ਼ਬਦਾਂ ਨੂੰ ਸੁਣ ਕੇ ਸਭ ਦੇ ਮਨਾਂ ਵਿੱਚੋਂ ਭਰਮ ਵਹਿਮ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਇੱਥੇ